ਤੇ ਪੰਜਾਬ ਸਰਕਾਰ ਦੇ ਵੱਲੋਂ ਵਣ ਮਹਾਉਤਸਵ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੀ ਅਜਨਾਲਾ ਦੇ ਪਿੰਡ ਮਹਿਲ ਬੁਖਾਰੀ ਦੇ ਵਿਖੇ ਪੌਦੇ ਲਗਾਏ ਗਏ, ਜਿੱਥੇ ਕਿ ਮੰਤਰੀ ਕੁਲਦੀਪ ਧਾਲੀਵਾਲ ਨੇ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾਉਣ ਦਾ ਹੋਕਾ ਵੀ ਦਿੱਤਾ ਹੈ ਤੇ ਉੱਥੇ ਹੀ ਕਿਹਾ ਕਿ ਸਾਨੂੰ ਇਹਨਾਂ ਪੌਦਿਆਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ ਹੈ। ਕਿਹਾ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੌਦੇ ਲਗਾਏ ਜਾ ਰਹੇ ਨੇ ਤੇ ਬਾਕੀ ਲੋਕਾਂ ਨੂੰ ਵੀ, ਹਰ ਇੱਕ ਲੋਕ ਨੂੰ ਜਿਹੜਾ ਹੈ ਪੇੜ ਜਿਹੜੇ ਨੇ ਲਗਾਉਣੇ ਚਾਹੀਦੇ ਨੇ, ਪੌਦੇ ਲਗਾਉਣੇ ਚਾਹੀਦੇ ਨੇ, ਤਾਂ ਜੋ ਪੰਜਾਬ ਜਿਹੜਾ ਹੈ ਹਰਿਆ ਭਰਿਆ ਰਹਿ ਸਕੇ।
ਸਰ, ਅੱਜ ਵਣ ਮਹਾਉਤਸਵ ਹੈ।
ਅੱਜ ਸਾਰੇ ਪੰਜਾਬ ਦੇ ਵਿੱਚ ਬੂਟੇ ਲਾਉਣ ਵਾਸਤੇ ਵਣ ਮਹਾਉਤਸਵ ਜਿਹੜਾ ਉਹ ਮਨਾਇਆ ਜਾ ਰਿਹਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੁਸ਼ਿਆਰਪੁਰ ਚ ਬੂਟੇ ਲਾ ਰਹੇ। ਸਾਡੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਸਾਰੇ ਪਾਰਟੀ ਦੇ ਵਰਕਰ ਜਿਹੜੇ ਆ, ਅੱਜ ਸਾਰੇ ਪੰਜਾਬ ਵਿੱਚ ਅਸੀਂ ਬੂਟੇ ਲਾ ਰਹੇ। ਵੈਸੇ ਅਸੀਂ ਅਜਨਾਲੇ 'ਚ ਪਹਿਲਾਂ ਆਲਰੇਡੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਅਸੀਂ ਤੈਅ ਕੀਤਾ ਸੀਗਾ ਕਿ ਮਤਲਬ 1.5 ਲੱਖ ਬੂਟਾ ਲਾਵਾਂਗੇ। 1 ਲੱਖ ਦੇ ਕਰੀਬ ਸਾਡਾ ਬੂਟਾ ਇੱਥੇ ਲੱਗ ਗਿਆ ਅਜਨਾਲੇ 'ਚ। 50,000 ਬੂਟਾ ਹੋਰ ਅਗਲੇ ਹਫ਼ਤੇ ਦੇ ਵਿੱਚ ਅਸੀਂ ਮਤਲਬ ਜਿਹੜਾ ਲਾ ਰਹੇ ਹਾਂ। ਸੋ ਉਸ ਮੁਹਿੰਮ ਦੇ ਤਹਿਤ ਅਸੀਂ ਵਿਧਾਨ ਸਭਾ ਹਲਕਾ ਅਜਨਾਲਾ ਦੇ ਮਹਿਲ ਬੁਖਾਰੀ ਗੁਰੂ ਘਰ ਹੈ, ਬਾਬਾ ਜੀ ਸਾਡੇ ਨਾਲ ਖੜੇ ਆ, ਬੜੇ ਬੂਟੇ ਲਾਉਂਦੇ ਆ, ਬੜੇ ਬੂਟਿਆਂ ਦੀ ਸੇਵਾ ਕਰਦੇ ਆ। ਐਸਡੀਐਮ ਸਾਹਿਬ ਲੱਗੇ ਆ, ਸਾਡੇ ਫੋਰੈਸਟ ਵਾਲੇ ਲੱਗੇ ਆ, ਸਾਰੇ ਲੱਗੇ ਆ। ਸੋ ਉਹ ਬੂਟਾ ਲਾਉਣ ਆਏ ਸੀ, ਉਹ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਹਿੱਸਾ ਲਿਆ ਔਰ ਅਸੀਂ ਲਾ ਦਾਂਗੇ ਡੇਢ ਤੋਂ ਵੀ ਉੱਪਰ ਜਿਹੜਾ ਇਸ ਮਤਲਬ ਸਾਲ ਦੇ ਜਿਹੜਾ 15 ਅਗਸਤ ਤੱਕ ਹੈ ਬੂਟਾ ਜਿਹੜਾ ਲਾ।
ਹੋਰਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਸਭ ਲੋਕਾਂ ਨੂੰ ਅਪੀਲ ਹੈ ਜੀ, ਸੀਐਮ ਸਾਹਿਬ ਨੇ ਅਪੀਲ ਕੀਤੀ ਹੈ, ਅਸੀਂ ਵੀ ਅਪੀਲ ਕਰਦੇ ਸਭ ਨੂੰ। ਅਸੀਂ ਕਿਸਾਨਾਂ ਨੂੰ ਕਿਹਾ ਕਿ ਆਪਣੀਆਂ ਆਪਣੀਆਂ ਮੋਟਰਾਂ ਦੇ ਟਿਊਬਵੈੱਲਾਂ ਤੇ ਚਾਰ ਚਾਰ ਜਿਹੜੇ ਬੂਟੇ ਲਾਓ। ਜਿੱਥੇ ਜਿੱਥੇ ਸਰਕਾਰੀ ਜਗ੍ਹਾ ਪਈਆਂ, ਉਹ ਵੀ ਸਭ ਨੂੰ ਕਿਹਾ, ਸਕੂਲਾਂ ਦੇ ਵਿੱਚ, ਹਸਪੀਟਲਾਂ ਦੇ ਵਿੱਚ, ਜਿੱਥੇ ਵੀ ਸਰਕਾਰੀ ਜਗ੍ਹਾ ਹੈ, ਉੱਥੇ ਸਭ ਥਾਂ ਤੇ ਬੂਟੇ ਜਿਹੜੇ ਲਾਉਣੇ ਚਾਹੀਦੇ ਤਾਂ ਜੋ ਪੰਜਾਬ ਨੂੰ, ਪੰਜਾਬ ਦਾ ਵਾਤਾਵਰਨ ਜਿਹੜਾ ਸਹੀ ਕੀਤਾ ਜਾਵੇ। ਅਸੀਂ ਕਿਹਾ ਜਿਹੜਾ ਗੁੱਜਰ ਭਾਈਚਾਰਾ ਆ ਖਾਸ ਤੌਰ ਤੇ, ਉਹਨਾਂ ਦੇ ਡੰਗਰ ਹੁੰਦੇ ਆ, ਉਹ ਮਤਲਬ ਮੈਂ ਤਾਂ ਇੱਥੇ ਡਿਊਟੀ ਲਾਈ ਹੈ, ਪੰਜਾਬ ਲੈਵਲ ਤੇ ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ ਕਿ ਮਤਲਬ ਇਹਨਾਂ ਨੂੰ ਸੱਦ ਕੇ ਸਮਝਾਇਆ ਜਾਵੇ, ਨਹੀਂ ਸਮਝਦੇ ਤੇ ਫੇਰ ਮਤਲਬ ਜਿਹੜੀ ਆ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਬੂਟੇ ਨੂੰ ਤੋੜਨਾ, ਬੂਟੇ ਨੂੰ ਖਰਾਬ ਕਰਨਾ ਇੱਕ ਬਹੁਤ ਵੱਡਾ ਜੁਰਮ ਹੈ। ਸਮਝਦੇ ਕਿ ਨਹੀਂ ਗੱਲ? ਅਸੀਂ ਜਿਹੜਾ ਵੀ ਬੂਟਿਆਂ ਦਾ ਨੁਕਸਾਨ ਕਰੂ, ਉਹਦੇ ਖਿਲਾਫ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਾਂਗੇ।